ਹਾਂਜੀ ਬਾਈ, ਸਾਰੇ ਕਬੂਤਰਬਾਜ਼ ਖਿਡਾਰੀ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਉਧਰ ਮਿੱਤਰੋ, ਵੱਡੀ ਮੁਬਾਰਕਬਾਦ ਹੈ ਮਾਣਕੀ ਬਜੂਹਾ ਗਰੁੱਪ ਨੂੰ। ਉਧਰ ਕਹਿੰਦੇ ਬਈ ਚਲਾਕ ਦੀ ਧਰਤੀ, ਜਿੱਥੇ ਕਹਿੰਦੇ ਬਾਰਾਂ ਸੌ ਮੁੱਢ ਨੂੰ ਕੁੱਲ ਪੈਂਹਠ ਕਬੂਤਰਾਂ ਨੂੰ ਓਲੇ ਲੱਗੇ ਮੇਰੇ ਵੀਰਿਓ, ਜਿਨ੍ਹਾਂ ਵਿੱਚੋਂ ਬਾਜੀ ਜਿਹੜੀ ਹੈ ਉਹ ਚਾਰਾਂ ਕਬੂਤਰਾਂ ਦੇ ਵਿੱਚ ਸਾਮੀ ਹੋ ਗਈ, ਜਿਨ੍ਹਾਂ ਵਿੱਚੋਂ ਦੋ ਕਬੂਤਰ ਕਹਿੰਦੇ ਵੀ ਮਾਣਕੀ ਬਜੂਹਾ ਦੇ ਕਰੋ, ਦੋਨੋਂ ਕਹਿੰਦੇ ਵੀ ਜ਼ੀਰੋ ਕਲੀ ਦੇ ਬੱਚੇ। ਪਹਿਲਾ ਔਰ ਦੂਜਾ ਨੰਬਰ ਮਾਣਕੀ ਬਜੂਹੇ ਵਾਲੇ ਦਾ ਬਣਿਆ ਮੇਰੇ ਵੀਰਿਓ। ਵੱਡੀ ਮੁਬਾਰਕਬਾਦ ਹੈ ਕਿ ਪੈਕਟਾਂ ਦੇ ਦੁੱਧ ਤੇ ਪਲੇ ਗੇਮਾਂ ਸਾਡੇ ਉੱਤੇ ਫਿਰਦੇ ਆ ਪਾਉਣ ਨੂੰ, ਕਿ ਧਰਨ ਪਵਾ ਲੈਣਗੇ ਉਹ ਜ਼ੋਰ ਲਾਈ ਜਾਂਦੇ ਜੱਟ ਥੱਲੇ ਲਾਉਣ ਨੂੰ। ਐਨ ਕਹਿੰਦੇ ਵੀ ਵੱਡਾ ਗਰੁੱਪ ਹੈ ਇਹਨਾਂ ਭਰਾਵਾਂ ਦਾ।